गौसुल वरा की महफिल जो भी सजा रहे हैं। गौसुल वरा की महफिल जो भी सजा रहे हैं। गौसुल वरा की महफिल जो भी सजा रहे हैं। सोया हुआ मुकद्दर मुकद्दर, सोया हुआ मुकद्दर अपना जगा रहे हैं।
ਪਿੰਡ ਦੀਆਂ ਗਲੀਆਂ ਸਾਈਕਲ ਦੀਆਂ ਟੱਲੀਆਂ ਲਾਉਣੀਆਂ, ਗਲੀਆਂ ਤੇ ਘਰ ਦੀਆਂ ਛੱਲੀਆਂ ਬਣਾਉਣੇ ਦਾਣੇ। ਪਿੰਡ ਦੀਆਂ ਗਲੀਆਂ ਸਾਈਕਲ ਦੀਆਂ ਟੱਲੀਆਂ ਲਾਉਣੀਆਂ, ਗਲੀਆਂ ਤੇ ਘਰ ਦੀਆਂ ਛੱਲੀਆਂ ਬਣਾਉਣੇ ਦਾਣੇ। ਭੁੱਲਣੇ ਬੜੇ ਔਖੇ ਨੇ ਚੁੰਡੀ ਦੇ ਯਾਰ ਤੇ ਪਹਿਲਾ ਪਿਆਰ ਕਿਸੇ ਨਾਲ ਖਾਰ ਤੇ ਪਿੰਡ ਪੁਰਾਣੇ। ਭੁੱਲਣੇ ਬੜੇ ਔਖੇ ਨੇ ਚੁੰਡੀ ਦੇ ਯਾਰ ਤੇ ਪਹਿਲਾ ਪਿਆਰ। ਕਿਸੇ ਨੇ ਨਾਈਆਂ ਨਾ ਤੋੜ ਚੜਾਈਆਂ ਪਈਆਂ ਜੁਦਾ ਕੇ ਛੱਲੇ ਰਹਿ ਗਏ ਕੱਲੇ ਨੇ ਕੱਖਰੀਆਂ ਪੱਲੇ ਕੈਸੀਆਂ ਹਾਰਾਂ।
ਦਾਤਾ ਦਾ ਪੀਰ ਬਾਬਾ ਲੱਖਾਂ ਦਾ ਦਾਤਾ ਤੋਂ ਦਾਦਾ ਇਹਦਾ ਰੱਤਾ ਗੁੱਡਾ ਪਿੰਡ ਲੱਖੀ ਨਾ ਦੇਰ ਸਦੇ ਲਾਗੇ ਖਾਰੇ ਲਾਗੇ ਗੋਂਦਵਾ ਸਰੀਰ ਮਧਰੀ ਗੋਡੀ ਦੇ ਖਿਡਾਰੀ ਰੇਡ ਪਾਉਣ ਦੇ ਵਾਸਤੇ ਮੈਦਾਨ 'ਚ ਬਣਿਆ ਹੋਇਆ। ਚਾਰ ਖਿਡਾਰੀ ਤਿਆਰ ਨੇ। ਇੱਕ ਕਹਿੰਦੇ ਹਰਮਨ ਸਰਹਾਲੀ ਸਾਹਿਬ ਦੀ ਧਰਤੀ ਦਾ, ਨਾਲ ਮੋਰ, ਨਾਲ ਭਾਗੇ ਪਹਿਲਵਾਨ ਦਾ ਪੁੱਤਰ ਗੁਰਜੰਟ ਖਡੂਰ ਸਾਹਿਬ ਦਾ। ਉਹ ਚੱਕਿਆ ਝਾਂਜਰ ਗੱਟਾ, ਉਹ ਮੁੰਡਾ ਹੱਥਾਂ 'ਚੋਂ ਨਿਕਲਦਾ ਜਾਵੇ ਤੇ ਰੇਸ਼ਮੀਰ ਮਾਰਦਾ।
ਰੇਸ਼ਮੀ ਰਾਹ ਵਾਲਿਆ ਰਾਣਿਆ, ਆ ਆਇਆ ਨਿਰਮਲ ਸਾਡਾ ਭਲਵਾਨ। ਕਹਿੰਦਾ ਰਾਣੇ ਗੰਜੇ ਦੇ ਲਈ ਜਿੰਨੇ ਵੀ ਜੱਫੇ ਲਾਵੇਗਾ, ਅਸੀਂ ਆਪਣੇ ਬੱਚੇ ਦਾ ਵੱਡਾ ਮਾਣ ਸਨਮਾਨ ਕਰਾਂਗੇ। ਰਸਾਲਾ ਸੈਦੋ ਵਾਲਾ, ਲਓ ਸਾਹਮਣੇ ਦੁਨੀਆ ਦਾ ਸੁਪਰਸਟਾਰ ਖਿਡਾਰੀ ਇੱਕ ਕੰਨੀ ਦੇ ਹੈ ਆ ਢੰਡਾ ਵਾਲਾ ਰਾਣਾ ਲੱਗਿਆ ਟੁੱਟ ਕੇ, ਪਰ ਸਾਹਮਣੇ ਪੁਆਇੰਟ ਰੇਡ ਪਿੰਡ ਹੈ ਨੌਜਵਾਨ ਦਾ, ਕੋਟ ਬੁੱਢੇ ਦਾ ਏਰੀਆ।
ਲੋ ਗੁਰੂ ਦਾ ਖਾਲਸਾ ਚਾਰ ਜਾਫੀ ਉੱਪਰ ਧਾਵਾ ਬੋਲਿਆ ਹੋਇਆ ਹੈ। ਇਧਰ ਭੱਤੂ ਸਾਡਾ ਵੀਰ ਹੈ, ਯੂਏ ਦੁਬਈ ਤੋਂ ਉਚੇਚੇ ਤੌਰ ਤੇ ਚੱਲ ਕੇ ਆਇਆ ਹੈ, ਪਰ ਭਾਗੇ ਪਹਿਲਵਾਨ ਦਾ ਸੁਪੁੱਤਰ ਜੱਫਾ ਲਾਉ ਪਿੰਡ ਦਾ, ਇਹ ਬਗਰ ਪਹਿਲਵਾਨ ਦੇ ਪਿੰਡ ਦਾ ਲਾਡੀ ਹੈ ਸਭਰਾ ਪਿੰਡ ਵਾਲਾ। ਲੈ ਵੀ ਕਾਲੀਆ ਦੇ ਚੱਕ ਰੋਏਗ ਕਰਦੇ ਸਭਰਾ ਵਾਲਾ।
ਲਓ ਸਾਹਮਣੇ ਕਹਿੰਦੇ ਸਭਰਾਮ ਵਾਲਾ ਕਹਿੰਦੇ ਕਬੱਡੀ ਪਾ ਰਹੇ ਨੇ ਵੀਰੇ, ਚਾਰ ਖਿਡਾਰੀ ਤਿਆਰ ਨੇ। ਸਭਰਾਮ ਵਾਲੇ ਗੱਭਰੂ ਦੀ ਪਈ ਹੋਈ ਰੇਡ, ਉਹ ਬੱਲੇ ਬੱਲੇ, ਉਹ ਧੂੜਾਂ ਉੱਡੀਆਂ।
ਪੰਜ ਪੰਜ ਸੌ ਦੇ ਵੱਡੇ ਮਾਨ ਸਨਮਾਨ ਹੋਣਗੇ। ਪਰ ਸਾਹਮਣੇ ਨੌਜਵਾਨ ਮਹਾਵੀਰ ਕਾਲੀਆ ਦੇ ਸਕੱਤਰਾ, ਦੋ ਪਿੰਡ ਪ੍ਰਸਿੱਧ ਕੀਤੇ ਹੈ, ਇਤਿਹਾਸਕ ਧਰਤੀ ਹੈ ਮਾਤਾ ਮਨਸ਼ਾ ਦੇਵੀ ਜੀ ਦਾ ਨਗਰ ਔਰ ਮਾਤਾ ਮਨਸ਼ਾ ਦੇਵੀ ਜੀ ਸਾਹਿਬ ਸ੍ਰੀ ਗੁਰੂ ਅਮਰਦਾਸ ਪਰ ਘੋੜਾ ਦੌਕੇ ਵਾਲਾ, ਇਹ ਹੀਰੇ ਦੌਕਿਆਂ ਵਾਲੇ ਦਾ ਚੰਡਿਆ ਚੇਲਾ। ਆਸ ਪਾਸੇ ਜੀ ਬਹੁਤ ਜਗ੍ਹਾ ਬਾਕੀ ਰਹੀ ਹੈ। ਰਜੂ ਭਰਾ ਦੀ ਕਹਿੰਦੇ ਸੰਗਤ ਨੂੰ ਕਿ ਪਿਆਰੇ ਸਾਧ ਸੰਗਤ ਜੀ, ਤੁਸੀਂ ਆਸ ਪਾਸੇ ਆ ਕੇ ਬੈਠ ਕਰਕੇ ਆਨੰਦ ਮਾਣੀਏ। ਖਾਲਸਾ ਡੈਰੀ ਦੇ ਕੈਰੋਵਾਲ ਰਿਸ਼ਪਾਲ ਸਿੰਘ ਸ਼ਾਹੂ ਠੇਕੇਦਾਰ ਸਾਹਿਬ ਦਾ ਸੁੰਦਰ ਖਾਲਸਾ ਹੀ ਝੰਡੇ ਝੂਲ ਰਹੇ ਹੈ ਤੇ ਪੀਰ ਬਾਬਾ ਲੱਖ ਦਾਤਾ ਜੀ ਦਾ ਪਹਿਲਾ ਸੱਭਿਆਚਾਰ ਮੇਲਾ। ਸ਼੍ਰੀ ਗੁਰੂ ਅਮਰਦਾਸ ਜੀ ਕਬੱਡੀ ਕਲੱਬ ਸ਼੍ਰੀ ਗੋਇੰਦਵਾਲ ਸਾਹਿਬ ਤੇ ਬਾਬਾ ਬਲਵਿੰਦਰ ਸਿੰਘ ਦੀ ਕਬੱਡੀ ਕਲੱਬ ਸ਼੍ਰੀ ਖਡੂਰ ਸਾਹਿਬ, ਇਹ ਟੀਮਾਂ
ਮੇਰਾ ਨਾਮ ਅਵਤਾਰ ਸਿੰਘ, ਪਿੰਡ ਹੋਠੀਆਂ। ਇਹ ਮੇਲਾ ਸੱਭਿਆਚਾਰਕ ਮੇਲਾ ਹੁੰਦਾ, ਉਸ ਤੋਂ ਉਪਰੰਤ ਜਿਹੜਾ ਸ਼ਾਮ ਨੂੰ ਕਬੱਡੀ ਦਾ ਕੱਪ ਹੁੰਦਾ ਵਾ। ਇਹ ਜਿਹੜਾ ਮੇਲਾ ਵਾ, ਇਹ ਪੂਰੀ ਸੰਗਤ ਪਿੰਡ ਹੋਠੀਆਂ ਦੀ ਰਲ ਮਿਲ ਕੇ ਸਾਰੀ ਸੰਗਤ ਮਨਾਉਂਦੀ ਆ। ਵਿੱਚ ਸੁਖਜਿੰਦਰ ਸਿੰਘ ਸਫਰੀ ਦਾ ਵੀ ਵੱਡਾ ਯੋਗਦਾਨ ਆ ਤੇ ਸਾਰੀ ਸੰਗਤ ਦਾ ਜੋ ਯੋਗਦਾਨ ਆ, ਇਹ ਕਰਕੇ ਸਾਰੀ ਸੰਗਤ ਜਿਹੜੀ ਬੜੇ ਧੂਮ-ਧਾਮ ਦੇ ਨਾਲ ਹਰ ਸਾਲ ਇਹ ਮੇਲਾ ਮਨਾਉਂਦੀ ਆ। ਤੇ ਉਸ ਤੋਂ ਉਪਰੰਤ ਜਿਹੜਾ ਕਬੱਡੀ ਨੂੰ ਜਿਹੜਾ ਮੈਚ ਹੁੰਦੇ ਆ, ਉਹਨਾਂ ਨੂੰ ਵੱਡੇ ਇਨਾਮ ਦਿੱਤੇ ਜਾਂਦੇ ਹਨ। ਮੇਲਾ ਵਾ ਕਬੱਡੀ ਦਾ ਜਿਹੜੇ ਮੈਚ ਕਰਾਉਂਦੇ ਆ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਮੁਕਤ ਕੀਤਾ ਜਾਵੇ। ਪੰਜਾਬ ਸਰਕਾਰ ਦਾ ਇਹ ਬੜਾ ਵੱਡਾ ਉਪਰਾਲਾ ਹੈ ਕਿ ਨਸ਼ਿਆਂ ਤੋਂ ਰੋਕਿਆ ਜਾਵੇ ਤੇ ਖੇਡਾਂ ਵੱਲ ਲਾਇਆ ਜਾਵੇ। ਖੇਡਾਂ ਵੱਲ ਲਾ ਕੇ ਹੀ ਨਸ਼ਿਆਂ ਤੋਂ ਬਚਾਇਆ ਜਾ ਸਕਦਾ ਬੱਚਿਆਂ ਨੂੰ। ਉਸ ਤਰ੍ਹਾਂ ਬੱਚੇ ਜਿਹੜੇ ਆ ਨਸ਼ਿਆਂ ਵੱਲ ਨੂੰ ਬਹੁਤ ਜ਼ਿਆਦਾ ਗਲਤਾਨ ਹੋ ਰਹੇ ਆ। ਇਹ ਸਾਡਾ ਵੱਡਾ ਉਪਰਾਲਾ ਵਾ ਕਿ ਬੱਚੇ ਜਿਹੜੇ ਨਸ਼ਿਆਂ ਤੋਂ ਬਚੇ ਬਚ ਸਕਣ। ਕੁਝ ਅਸੀਂ ਬੱਚਿਆਂ ਨੂੰ ਉਤਸ਼ਾਹ ਕਰਦੇ ਆ ਕਿ ਗੁਰਬਾਣੀ ਨਾਲ ਵੀ ਜੋੜਿਆ ਜਾਵੇ ਤੇ ਗੁਰਦੁਆਰੇ ਸਾਹਿਬ ਵੀ ਅਸੀਂ ਪ੍ਰੋਗਰਾਮ ਕਰਾਉਂਦੇ ਰਹਿੰਦੇ ਆ। ਤੇ ਸੱਭਿਆਚਾਰਕ ਮੇਲਾ ਵੀ ਜਿਹੜਾ ਵਾ ਬੱਚਿਆਂ ਨੂੰ ਤੇ ਕਬੱਡੀ ਦਾ ਮੈਚ ਵੀ ਇਸੇ ਕਾਰਨ ਆ ਕਿ ਮਤਲਬ ਕਿ ਬੱਚਿਆਂ ਨੂੰ ਜਿਹੜਾ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ, ਉਤਸ਼ਾਹ ਮਿਲੇ ਕਿ ਕਬੱਡੀ ਦੇ ਵਿੱਚ ਲੱਗਣ, ਹੋਰ ਗੇਮਾਂ ਦੇ ਵਿੱਚ ਲੱਗਣ। ਤੇ ਪੰਜਾਬ ਸਰਕਾਰ ਵੀ ਉਪਰਾਲਾ ਕਰ ਰਹੀ ਆ ਕਿ ਨਸ਼ਿਆਂ ਤੋਂ ਮੁਕਤ ਕੀਤਾ ਜਾਵੇ ਪੰਜਾਬ ਨੂੰ। ਉਹਨਾਂ ਦਾ ਸਹਿਯੋਗ ਜਿਹੜੀ ਅਸੀਂ ਪਿੰਡ ਦੀ ਪੰਚਾਇਤ ਵੀ ਕਰ ਰਹੇ ਆ ਤੇ ਇਲਾਕਾ ਨਿਵਾਸੀ ਵੀ ਤੇ ਸਾਰੀ ਸੰਗਤ ਜਿਹੜੀ ਆ ਰਲ ਮਿਲ ਕੇ ਜਿਹੜਾ ਵਾ ਇਹ ਨਸ਼ਿਆਂ ਤੋਂ ਮੁਕਤ ਕੀਤਾ ਜਾਵੇ ਪਿੰਡ ਨੂੰ ਤੇ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।